ਸਲੋਕ ਮਹੱਲਾ ਚੌਥਾ। ਹਰਿ ਦਾਸਨ ਸਿਉ ਪ੍ਰੀਤ ਹੈ ਹਰਿ ਦਾਸਨ ਕੋ ਮਿੱਤ। ਹਰਿ ਦਾਸਨ ਕੈ ਵਸ ਹੈ ਜਿਉ ਜੰਤੀ ਕੈ ਵਸ ਜੰਤ। ਹਰਿ ਦਾਸਨ ਸਿਉ ਪ੍ਰੀਤ ਹੈ ਹਰਿ ਦਾਸਨ ਕੋ ਮਿੱਤ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਸੋ ਵਾਰ ਦੀ ਪੱਚੀਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਅੰਗ ਛੇ ਸੌ ਬਵੰਜਾ ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰਿ ਦਾਸਨ ਸਿਉ ਪ੍ਰੀਤ ਹੈ ਹਰਿ ਦਾਸਨ ਕੋ ਮਿੱਤ। ਅਰਥਾਤ ਕਿ ਉਸ ਹਰ ਥਾਂ ਵਿਆਪਕ ਹਰੀ ਪਰਮੇਸ਼ਰ ਦੀ ਦਾਸਾਂ ਦੇ ਨਾਲ, ਆਪਣੇ ਸੇਵਕਾਂ ਦੇ ਨਾਲ, ਚਾਕਰਾਂ ਦੇ ਨਾਲ ਪ੍ਰੀਤ ਹੈ। ਔਰ ਹਰਿ ਦਾਸਨ ਕੋ ਮਿੱਤ, ਅਰਥਾਤ ਕਿ ਉਹ ਹਰੀ ਪਰਮੇਸ਼ਰ ਆਪਣੇ ਦਾਸਾਂ ਦਾ, ਸੇਵਕਾਂ ਦਾ ਮਿੱਤਰ ਹੈ। ਕਹਿੰਦੇ ਹਰਿ ਦਾਸਨ ਕੈ ਵਸ ਹੈ ਜਿਉ ਜੰਤੀ ਕੈ ਵਸ ਜੰਤ। ਹਰਿ ਦਾਸਨ ਕੈ ਵਸ ਹੈ, ਅਰਥਾਤ ਕਿ ਉਹ ਹਰੀ ਪਰਮੇਸ਼ਰ ਇਸ ਤਰ੍ਹਾਂ ਆਪਣੇ ਦਾਸਾਂ ਦੇ ਵਸ ਦੇ ਵਿੱਚ ਹੈ। ਜਿਵੇਂ ਮਹਾਰਾਜ ਕਹਿੰਦੇ ਜਿਉ ਜੰਤੀ ਕੈ ਵਸ ਜੰਤ, ਅਰਥਾਤ ਕਿ ਜਿਵੇਂ ਜੰਤਰੀ ਦੇ ਵਸ ਦੇ ਵਿੱਚ ਕੋਈ ਜੰਤਰ ਹੁੰਦਾ ਹੈ, ਭਾਵ ਕਿ ਵਜੰਤਰੀ ਦੇ ਵਸ ਦੇ ਵਿੱਚ ਕੋਈ ਵਾਜਾ ਵਗੈਰਾ ਹੁੰਦਾ, ਜਿਵੇਂ ਦੀ ਮਰਜ਼ੀ ਸੁਰ ਕੱਢ ਲਵੇ ਉਹਦੇ ਵਿੱਚੋਂ, ਇਵੇਂ ਹਰੀ ਪਰਮੇਸ਼ਰ ਆਪਣੇ ਦਾਸਾਂ ਦੇ ਵਸ ਦੇ ਵਿੱਚ ਹੈ। ਕਹਿੰਦੇ ਹਰਿ ਕੇ ਦਾਸ ਹਰਿ ਧਿਆਇਦੇ ਕਰ ਪ੍ਰੀਤਮ ਸਿਉ ਨੇਹੁ। ਕਿਰਪਾ ਕਰ ਕੈ ਸੁਨੋ ਪ੍ਰਭ ਸਭ ਜਗ ਮਹਿ ਵਰਸੈ ਮੇਹੁ। ਹਰਿ ਕੇ ਦਾਸ ਹਰਿ ਧਿਆਇਂਦੇ ਕਰ ਪ੍ਰੀਤਮ ਸਿਉ ਨੇਹੁ। ਉਹ ਹਰੀ ਪਰਮੇਸ਼ਰ ਜੀ ਦੇ ਦਾਸ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕਰਦੇ ਹਨ। ਕਿਵੇਂ? ਕਰ ਪ੍ਰੀਤਮ ਸਿਉ ਨੇਹੁ, ਆਪਣੇ ਪ੍ਰੀਤਮ ਦੇ ਨਾਲ, ਆਪਣੇ ਪਿਆਰੇ ਦੇ ਨਾਲ ਨੇਹ ਕਰਕੇ, ਇਸ਼ਕ ਕਰਕੇ। ਕਹਿੰਦੇ ਕਿਰਪਾ ਕਰ ਕੈ ਸੁਨਹੁ ਪ੍ਰਭ ਸਭ ਜਗ ਮਹਿ ਵਰਸੈ ਮੇਹੁ। ਕਿਰਪਾ ਕਰ ਕੈ ਸੁਨਹੁ ਪ੍ਰਭ, ਹੇ ਪ੍ਰਭੂ ਪਰਮੇਸ਼ਰ ਜੀ, ਮਾਲਕ ਸੁਆਮੀ ਜੀ, ਤੁਸੀਂ ਆਪਣੀ ਕਿਰਪਾ ਕਰਕੇ ਸਾਡੀ ਅਰਦਾਸ ਬੇਨਤੀ ਜੋਦੜੀ ਫਰਿਆਦ ਸੁਣਨੀ ਕਰੋ। ਸਭ ਜਗ ਮਹਿ ਵਰਸੈ ਮੇਹੁ, ਅਰਥਾਤ ਕਿ ਹਰੀ ਪਰਮੇਸ਼ਰ ਜੀ ਤੁਸੀਂ ਸਾਰੇ ਜਗਤ ਦੇ ਵਿੱਚ ਆਪਣੀ ਕਿਰਪਾ ਦਾ ਮੀਂਹ ਵਰਾਉਣਾ ਕਰੋ ਜੀ। ਕਹਿੰਦੇ ਜੋ ਹਰਿ ਦਾਸਨ ਕੀ ਉਸਤਤ ਹੈ ਸਾ ਹਰਿ ਕੀ ਵਡਿਆਈ।
ਹਰਿ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਜੋ ਹਰਿ ਦਾਸਨ ਕੀ ਉਸਤਤ ਹੈ, ਜਿਹੜੀ ਵੀ ਮਹਾਰਾਜ ਕਹਿੰਦੇ ਹਰੀ ਦੇ ਦਾਸਾਂ ਦੀ ਉਸਤਤੀ ਹੈ ਨਾ, ਹਰੀ ਦੇ ਦਾਸਾਂ ਦੀ ਵਡਿਆਈ ਹੈ, ਉਹੀ ਅਸਲ ਦੇ ਵਿੱਚ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੀ ਵਡਿਆਈ ਹੈ। ਸਾ ਹਰਿ ਕੀ ਵਡਿਆਈ, ਕਹਿੰਦੇ ਹਰਿ ਆਪਣੀ ਵਡਿਆਈ ਭਾਵਦੇ। ਜਦੋਂ ਹਰੀ ਪਰਮੇਸ਼ਰ ਨੂੰ ਆਪਣੀ ਵਡਿਆਈ ਭਾਉਂਦੀ ਹੈ, ਚੰਗੀ ਲੱਗਦੀ ਹੈ ਨਾ, ਆਪਣੀ ਵਡਿਆਈ ਕਰਾਉਣੀ ਸੋਭਦੀ ਹੈ, ਤਾਂ ਫਿਰ ਹਰੀ ਪਰਮੇਸ਼ਰ ਜੀ ਆਪਣੇ ਜਨਾਂ ਦੀ ਜੈ ਜੈਕਾਰ ਕਰਵਾਉਂਦੇ ਨੇ। ਜਨ ਕਾ ਜੈਕਾਰ ਕਰਾਈ, ਉਹ ਆਪਣੇ ਜਨਾਂ ਦੀ ਜਿੱਤ ਦੇ ਨਾਅਰੇ ਮਰਵਾਉਂਦੇ ਹਨ ਲੋਕਾਂ ਦੇ ਕੋਲੋਂ। ਕਹਿੰਦੇ ਸੋ ਹਰ ਜਨ ਨਾਮ ਧਿਆਏ ਦਾ, ਹਰ ਹਰ ਜਨ ਇੱਕ ਸਮਾਨ। ਜਨ ਨਾਨਕ ਹਰਿ ਕਾ ਦਾਸ ਹੈ, ਹਰਿ ਪੈਜ ਰਖੋ ਭਗਵਾਨ। ਸੋ ਹਰ ਜਨ ਨਾਮ ਧਿਆਏ ਦਾ। ਮਹਾਰਾਜ ਕਹਿੰਦੇ ਉਹ ਹਰੀ ਜਨ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰਦਾ ਹੈ। ਕਿਹੜਾ? ਹਰ ਹਰ ਜਨ ਇੱਕ ਸਮਾਨ। ਜਿਹੜਾ ਹਰੀ ਜਨ ਅਤੇ ਹਰੀ ਪਰਮੇਸ਼ਰ ਇੱਕ ਸਮਾਨ ਹੀ ਹੁੰਦੇ ਨੇ, ਇੱਕ ਬਰਾਬਰ ਹੀ ਹੁੰਦੇ ਨੇ, ਉਹਨਾਂ ਦਾ ਭੇਦ ਮਿਟ ਜਾਂਦਾ, ਉਹ ਹਰੀ ਪਰਮੇਸ਼ਰ ਨੂੰ ਧਿਆਉਣਾ ਕਰਦੇ ਹਨ। ਕਹਿੰਦੇ ਜਨ ਨਾਨਕ ਹਰਿ ਕਾ ਦਾਸ ਹੈ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ ਹਾਂ, ਤੁਹਾਡੇ ਚਾਕਰ ਹਾਂ, ਗੁਲਾਮ ਹਾਂ, ਸੇਵਕ ਹਾਂ। ਹਰ ਪੈਜ ਰੱਖੋ ਭਗਵਾਨ ਤੇ ਹੇ ਭਗਵਾਨ ਜੀ ਸਾਡੀ ਲਾਜ ਪੱਤ ਰੱਖਣੀ ਕਰੋ, ਇੱਜ਼ਤ ਪੱਤ ਰੱਖਣੀ ਕਰੋ ਜੀ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚਾ, ਤਿਸ ਬਿਨ ਰਹਿਣ ਨਾ ਜਾਏ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਨਾਨਕ ਪ੍ਰੀਤ ਲਾਈ ਤਿਨ ਸਾਚੈ। ਚੌਥਾ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਸੱਚੇ ਪਰਮੇਸ਼ਰ ਨੇ ਆਪ ਹੀ ਆਪਣੇ ਚਰਨਾਂ ਦੀ ਪ੍ਰੀਤ ਲਾਈ ਹੈ ਸਾਡੇ ਹਿਰਦੇ ਦੇ ਵਿੱਚ। ਔਰ ਹੁਣ ਤੇ ਸਾਡੀ ਇਹ ਅਵਸਥਾ ਬਣ ਚੁੱਕੀ ਹੈ, ਮਹਾਰਾਜ ਕਹਿੰਦੇ ਤਿਸ ਬਿਨ ਰਹਿਣ ਨਾ ਜਾਈ। ਉਹਦੇ ਦਰਸ਼ਨਾਂ ਤੋਂ ਬਗੈਰ, ਉਹਦੀ ਯਾਦ, ਉਹਦੇ ਚਿੰਤਨ ਤੋਂ ਬਗੈਰ ਅਸੀਂ ਰਹਿ ਹੀ ਨਹੀਂ ਸਕਦੇ, ਬਚਦੇ ਹੀ ਨਹੀਂ ਅਸੀਂ। ਕਹਿੰਦੇ ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਸਤਿਗੁਰ ਮਿਲੈ ਤਾਂ ਪੂਰਾ ਪਾਈਐ। ਜੇਕਰ ਸਤਿਗੁਰੂ ਪਾਤਸ਼ਾਹ ਤਰੁੱਠ ਕੇ ਮਿਲ ਪੈਣ ਤਾਂ ਪੂਰੇ ਪਰਮੇਸ਼ਰ ਨੂੰ ਪਾ ਲਈਦਾ ਹੈ। ਔਰ ਹਰ ਰਸ ਰਸਨ ਰਸਾਈ, ਹਰੀ ਦੇ ਨਾਮ ਰੂਪੀ ਰਸ ਨੂੰ ਲੈ ਕੇ ਆਪਣੀ ਰਸਨਾ ਨੂੰ ਰਸ ਭਰਪੂਰ ਕਰ ਲਈਦਾ ਹੈ। ਸੋ ਅੱਗੋਂ ਵਾਰ ਦੀ ਪੱਚੀਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ।
ਪਉੜੀ। ਰੈਣ ਦਿਨਸ ਪਰਭਾਤ ਤੂਹੈ ਹੀ ਗਾਵਣਾ। ਜੀਅ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਰੈਣ ਦਿਨਸ ਪ੍ਰਭਾਤ ਤੂਹੈ ਹੀ ਗਾਵਣਾ। ਮਹਾਰਾਜ ਕਹਿੰਦੇ ਰਾਤ ਵੀ ਦਿਨੇ ਵੀ ਪ੍ਰਭਾਤ ਵੇਲੇ ਪਉ ਫੁਟਾਲੇ ਦੇ ਨਾਲ ਅੰਮ੍ਰਿਤ ਵੇਲੇ ਵੀ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਨੂੰ ਹੀ ਗਾਉਣਾ ਕਰਦੇ ਹਾਂ। ਕਹਿੰਦੇ ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਤੇ ਜਿੰਨੇ ਵੀ ਜੀਆ ਜੰਤ ਨੇ ਨਾ, ਉਹ ਸਾਰੇ ਦੇ ਸਾਰੇ ਇੱਕ ਤੁਹਾਡੇ ਨਾਮ ਨੂੰ ਹੀ ਧਿਆਉਣਾ ਕਰਦੇ ਹਨ ਹਰੀ ਜੀ। ਕਹਿੰਦੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾਰ, ਤੂੰ ਦਾਤਾ ਕਰਨੇ ਵਾਲਾ ਦਾਤਾਰ ਪਾਤਸ਼ਾਹ ਹੈ ਤੇ ਅਸੀਂ ਤੇਰਾ ਦਿੱਤਾ ਹੀ ਖਾਣਾ ਕਰਦੇ ਹਾਂ ਹਰੀ ਪਰਮੇਸ਼ਰ ਜੀ। ਕਹਿੰਦੇ ਭਗਤ ਜਨਾ ਕੈ ਸੰਗ ਪਾਪ ਗਵਾਵਣਾ। ਤੇ ਹਰੀ ਪਰਮੇਸ਼ਰ ਜੀ, ਤੁਹਾਡੇ ਭਗਤ ਜਨਾਂ ਦਾ ਸੰਗ ਕਰਕੇ ਪਾਪਾਂ ਨੂੰ ਗਵਾਉਣਾ ਕਰਦੇ ਹਾਂ। ਕਹਿੰਦੇ ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਜਨ ਨਾਨਕ ਸਦ ਬਲਿਹਾਰੈ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਤੁਹਾਡੇ ਤੋਂ ਸਦਾ ਹੀ ਬਲਿਹਾਰ ਜਾਣਾ ਕਰਦੇ ਹਾਂ, ਸਦਕੇ ਕੁਰਬਾਨ ਜਾਣਾ ਕਰਦੇ ਹਾਂ ਔਰ ਬਾਲੇ ਬਾਲੇ ਜਾਵਣਾ, ਤੁਹਾਡੇ ਤੋਂ ਬਲਿਹਾਰ ਬਲਿਹਾਰ ਜਾਂਦੇ ਹਾਂ, ਸਦਕੇ ਸਦਕੇ ਜਾਂਦੇ ਹਾਂ। ਸੋ ਅੱਗੋਂ ਛੱਬੀਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਚੌਥਾ। ਅੰਤਰ ਅਗਿਆਨ ਭਈ ਮਤ ਮੱਧਮਾ, ਸਤਿਗੁਰ ਕੀ ਪ੍ਰਤੀਤ ਨਾਹੀ। ਅੰਦਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪੈ ਖਪਾਹੀ। ਅੰਤਰ ਅਗਿਆਨ ਭਈ ਮਤ ਮੱਧਮ। ਮਹਾਰਾਜ ਕਹਿੰਦੇ ਜਿਨ੍ਹਾਂ ਅਭਾਗੇ ਜੀਵਾਂ ਦੇ ਅੰਦਰ ਅਗਿਆਨਤਾ ਭਰੀ ਪਈ ਹੈ, ਭਈ ਮਤ ਮੱਧਮ, ਉਹਨਾਂ ਦੀ ਮੱਤ ਵੀ ਮਹਾਰਾਜ ਕਹਿੰਦੇ ਮੱਧਮ ਹੋ ਗਈ, ਧੁੰਦਲੀ ਹੋ ਗਈ, ਪ੍ਰਚੰਡ ਨਹੀਂ ਰਹਿੰਦੀ। ਸਤਿਗੁਰ ਕੀ ਪ੍ਰਤੀਤ ਨਾਹੀ, ਔਰ ਉਹਨਾਂ ਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਤੇ ਪ੍ਰਤੀਤ ਭਰੋਸਾ ਨਹੀਂ, ਵਿਸਾਹ ਯਕੀਨ ਨਹੀਂ। ਕਹਿੰਦੇ ਅੰਦਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪੈ ਖਪਾਹੀ।
ਜਿਨ੍ਹਾਂ ਦੇ ਅੰਦਰ ਕਪਟ ਹੈ ਨਾ, ਛਲ ਹੈ, ਫਰੇਬ ਹੈ, ਧੋਖਾ ਹੈ, ਠੱਗੀ ਹੈ, ਸਭ ਕਪਟੋ ਕਰ ਜਾਣੈ। ਉਹ ਸਭ ਕਾਸੇ ਨੂੰ ਮਹਾਰਾਜ ਕਹਿੰਦੇ ਕਪਟ ਕਰਕੇ, ਛਲਾਵਾ ਕਰਕੇ ਹੀ ਜਾਣਦੇ ਹਨ। ਔਰ ਕਪਟੇ ਖਪਹਿ ਖਪਾਹੀ, ਆਪ ਵੀ ਕਪਟ ਦੇ ਵਿੱਚ ਖਪਦੇ ਨੇ, ਛਲਾਵਿਆਂ 'ਚ ਖਪ ਜਾਂਦੇ ਨੇ ਤੇ ਹੋਰਨਾਂ ਸੰਗੀਆਂ ਸਾਥੀਆਂ ਨੂੰ ਵੀ ਮਹਾਰਾਜ ਕਹਿੰਦੇ ਕਪਟ ਦੇ ਵਿੱਚ ਹੀ ਖਪਾ ਦਿੰਦੇ ਹਨ। ਸਤਿਗੁਰ ਕਾ ਭਾਣਾ ਚਿੱਤ ਨ ਆਵੈ, ਆਪਣੈ ਸੁਆਏ ਫਿਰਾਹੀ। ਸਤਿਗੁਰੂ ਪਾਤਸ਼ਾਹ ਜੀਆਂ ਦਾ ਭਾਣਾ, ਉਹਨਾਂ ਦੀ ਮੌਜ, ਉਹਨਾਂ ਦੀ ਰਜ਼ਾ ਉਹਨਾਂ ਦੇ ਚਿੱਤ ਦੇ ਵਿੱਚ ਹੀ ਨਹੀਂ ਆਉਂਦੀ। ਔਰ ਆਪਣੇ ਸੁਆਏ ਫਿਰਾਹੀ, ਆਪਣੇ ਕੋਝੇ ਸੁਆਦਾਂ ਦੇ ਵਿੱਚ ਹੀ ਫਿਰਦੇ ਰਹਿੰਦੇ ਨੇ, ਭਟਕਦੇ ਰਹਿੰਦੇ ਹਨ, ਜਾਂ ਫਿਰ ਆਪਣੇ ਸਵਾਰਥਾਂ ਦੇ ਵਿੱਚ, ਗਰਜਾਂ ਦੇ ਵਿੱਚ ਹੀ ਫਿਰਦੇ ਰਹਿੰਦੇ ਹਨ। ਕਹਿੰਦੇ ਕਿਰਪਾ ਕਰੇ ਜੇ ਆਪਣੇ ਤਾਂ ਨਾਨਕ ਸ਼ਬਦ ਸਮਾਹੀ। ਕਿਰਪਾ ਕਰੇ ਜੇ ਆਪਣੇ, ਅਰਥਾਤ ਕਿ ਜੇਕਰ ਉਹ ਅਕਾਲ ਪੁਰਖ ਵਾਹਿਗੁਰੂ ਆਪਣੀ ਕਿਰਪਾ ਰਹਿਮਤ ਬਖਸ਼ਿਸ਼ ਕਰੇ ਤੇ ਮਹਾਰਾਜ ਕਹਿੰਦੇ ਤਾਂ ਨਾਨਕ ਸ਼ਬਦ ਸਮਾਹੀ, ਅਰਥਾਤ ਕਿ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਤਾਂ ਕਿਤੇ ਜਾ ਕੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਹਰੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸਮਾਈ ਹੁੰਦੀ ਹੈ, ਲੀਨਤਾ ਹੁੰਦੀ ਹੈ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਚੌਥਾ। ਮਨਮੁਖ ਮਾਇਆ ਮੋਹ ਵਿਆਪੇ, ਦੂਜਾ ਪਾਏ ਮਨੁਆ ਥਿਰ ਨਾਹੇ। ਅਨ ਦਿਨ ਜਲਤ ਰਹਾ ਦਿਨ ਰਾਤੀ, ਹਉਮੈ ਖਪਹਿ ਖਪਾਹੇ। ਮਨਮੁਖ ਮਾਇਆ ਮੋਹ ਵਿਆਪੇ, ਜਿਹੜੇ ਆਪ ਹੁਦਰੇ ਨਿਗੁਰੇ ਜਾਂ ਭੁੱਲੜ ਨੇ, ਉਹ ਮਾਇਆ ਦੇ ਮੋਹ 'ਚ ਗਲਤਾਨ ਹਨ। ਦੂਜਾ ਭਾਏ ਮਨੁਆ ਥਿਰ ਨਾਹਿ, ਦੂਜ ਭਾਵ 'ਚ ਗਲਤਾਨ ਹੋਣ ਦੇ ਨਾਤੇ, ਮਾਇਆ ਦੇ ਪ੍ਰੇਮ 'ਚ ਵਲੀਨ ਹੋਣ ਦੇ ਨਾਤੇ ਉਹਨਾਂ ਦਾ ਮਨੁਆ ਮਹਾਰਾਜ ਕਹਿੰਦੇ ਥਿਰ ਨਹੀਂ ਰਹਿੰਦਾ, ਅਡੋਲ ਨਹੀਂ ਰਹਿੰਦਾ ਉਹਨਾਂ ਦਾ ਮਨ। ਕਹਿੰਦੇ ਆਨ ਦਿਨ ਜਲਤ ਰਹਾ ਦਿਨ ਰਾਤੀ, ਹਉਮੈ ਖਪਹਿ ਖਪਾਹੇ। ਤੇ ਆਨ ਦਿਨ ਅਰਥਾਤ ਕਿ ਰਾਤ ਦਿਨ ਜਲਦੇ ਰਹਿੰਦੇ ਨੇ, ਦਿਨ ਰਾਤੀ ਸੜਦੇ ਰਹਿੰਦੇ ਨੇ ਦਿਨ ਰਾਤ। ਔਰ ਇਸ ਤਰੀਕੇ ਦੇ ਨਾਲ ਹਉਮੈ ਖਪਾ ਖਪਾਹੇ, ਆਪ ਵੀ ਹਉਮੈ 'ਚ ਖਪਦੇ ਰਹਿੰਦੇ ਨੇ, ਹੋਰਨਾਂ ਨੂੰ ਵੀ ਖਪਾਉਂਦੇ ਰਹਿੰਦੇ ਹਨ। ਕਹਿੰਦੇ ਅੰਤਰ ਲੋਭ ਮਹਾ ਗੁਬਾਰਾ, ਤਿਨ ਕੈ ਨਿਕਟ ਨ ਕੋਈ ਜਾਹੇ। ਉਹਨਾਂ ਦੇ ਅੰਦਰ ਲੋਭ ਔਰ ਮਹਾ ਗੁਬਾਰਾ ਅਰਥਾਤ ਕਿ ਅਗਿਆਨਤਾ ਦਾ ਘੁੱਪ ਹਨੇਰਾ ਭਰਿਆ ਰਹਿੰਦਾ ਹੈ। ਔਰ ਮਹਾਰਾਜ ਕਹਿੰਦੇ ਤਾਂ ਕਰਕੇ ਫਿਰ ਤਿਨ ਕੈ ਨਿਕਟ ਨਾ ਕੋਈ ਜਾਹੇ, ਉਹਨਾਂ ਦੇ ਨੇੜੇ ਵੀ ਕੋਈ ਨਹੀਂ ਢੁੱਕਦਾ, ਨੇੜੇ ਵੀ ਕੋਈ ਨਹੀਂ ਜਾਂਦਾ। ਕਹਿੰਦੇ ਓਏ ਆਪ ਦੁਖੀ ਸੁਖ ਕਬਹੂ ਨਾ ਪਾਵੈ, ਜਨਮ ਮਰਹਿ ਮਰ ਜਾਹੇ।
ਓਏ ਆਪ ਦੁਖੀ ਸੁਖ ਕਬਹੂ ਨਾ ਪਾਵੈ। ਮਹਾਰਾਜ ਕਹਿੰਦੇ ਉਹ ਆਪ ਦੁਖੀ ਰਹਿੰਦੇ ਨੇ ਸਾਰੀ ਉਮਰ, ਕਦੇ ਵੀ ਸੁੱਖ ਨਹੀਂ ਪਾਉਂਦੇ। ਜਨਮ ਮਰਹਾ ਫਿਰ ਜਾਹੇ, ਜੰਮਦੇ ਮਰਦੇ ਰਹਿੰਦੇ ਨੇ ਤੇ ਫਿਰ ਫਿਰ ਮਹਾਰਾਜ ਕਹਿੰਦੇ ਆਉਂਦੇ ਜਾਂਦੇ ਰਹਿੰਦੇ ਹਨ। ਨਾਨਕ ਬਖਸ਼ ਲਏ ਪ੍ਰਭ ਸਾਚਾ, ਜੇ ਗੁਰ ਚਰਨੀ ਚਿਤ ਲਾਹੇ। ਨਾਨਕ ਬਖਸ਼ ਲਏ ਪ੍ਰਭ ਸਾਚਾ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਨੂੰ ਸੱਚਾ ਪ੍ਰਭੂ ਜੀ, ਸੱਚਾ ਪਰਮੇਸ਼ਰ ਜੀ, ਮਾਲਕ ਸੁਆਮੀ ਜੀ ਬਖਸ਼ ਲੈਂਦਾ ਹੈ। ਕਿਹਨਾਂ ਨੂੰ? ਜੇ ਗੁਰ ਚਰਨੀ ਚਿਤ ਲਾਹੇ, ਜਿਹੜੇ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆਪਣੇ ਚਿੱਤ ਨੂੰ ਲਾਉਣਾ ਕਰਦੇ ਹਨ, ਚਿੱਤ ਨੂੰ ਜੋੜਨਾ ਕਰਦੇ ਹਨ। ਸੋ ਅੱਗੋਂ ਵਾਰ ਦੀ ਛੱਬੀਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਸੰਤ ਭਗਤ ਪਰਵਾਣ ਜੋ ਪ੍ਰਭ ਪਾਇਆ, ਸੇ ਵਿਚੱਖਣ ਜੰਤ ਜਿਨੇ ਹਰ ਧਿਆਇਆ। ਸੰਤ ਭਗਤ ਪਰਵਾਣ ਜੋ ਪ੍ਰਭ ਪਾਇਆ, ਕੇਵਲ ਤੇ ਕੇਵਲ ਉਹੀ ਸੰਤ, ਉਹੀ ਭਗਤ ਜਨ ਪਾਤਸ਼ਾਹ ਨੂੰ ਪ੍ਰਵਾਨ ਹੈ, ਕਬੂਲ ਹੈ। ਕਿਹੜਾ? ਜੋ ਪ੍ਰਭ ਪਾਇਆ, ਜਿਹੜਾ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਜੀ ਨੂੰ ਭਾ ਗਿਆ, ਚੰਗਾ ਲੱਗ ਗਿਆ। ਕਹਿੰਦੇ ਸੇਈ ਵਿਚੱਖਣ ਜੰਤ ਜਿਨੀ ਹਰ ਧਿਆਇਆ। ਕੇਵਲ ਤੇ ਕੇਵਲ ਉਹੀ ਜੰਤ ਵਿਚੱਖਣ ਭਾਵ ਕੇ ਸਿਆਣੇ ਨੇ, ਅਕਲਮੰਦ ਹਨ, ਚਤੁਰ ਹਨ, ਜਿਨੀ ਹਰ ਧਿਆਇਆ, ਜਿਨ੍ਹਾਂ ਨੇ ਹਰੀ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਕਹਿੰਦੇ ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ। ਉਹ ਹਰੀ ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਦੇ ਜਿਹੜੇ ਨਿਧਾਨ ਨੇ, ਭੰਡਾਰੇ ਨੇ, ਖਜ਼ਾਨੇ ਨੇ, ਉਸ ਭੋਜਨ ਨੂੰ ਗੁਰਮੁਖਾਂ ਨੇ ਖਾਣਾ ਕੀਤਾ ਹੈ। ਕਹਿੰਦੇ ਸੰਤ ਜਨਾਂ ਕੀ ਧੂਰ ਮਸਤਕ ਲਾਇਆ। ਤੇ ਸੰਤ ਜਨਾਂ ਦੀ ਧੂੜ ਲੈ ਕੇ ਮਹਾਰਾਜ ਕਹਿੰਦੇ ਮੱਥੇ ਤੇ ਮਲਣੀ ਕੀਤੀ ਹੈ। ਕਹਿੰਦੇ ਨਾਨਕ ਭਏ ਪੁਨੀਤ ਹਰ ਤੀਰਥ ਨਾਇਆ। ਨਾਨਕ ਭਏ ਪੁਨੀਤ, ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਗੁਰਮੁਖ ਗੁਰੂ ਪਿਆਰੇ ਪੁਨੀਤ ਹੋ ਗਏ, ਪਵਿੱਤਰ ਹੋ ਗਏ। ਕਿਹੜੇ? ਹਰ ਤੀਰਥ ਨਹਾਇਆ, ਅਰਥਾਤ ਕਿ ਜਿਹੜੇ ਹਰੀ ਰੂਪੀ ਤੀਰਥ ਦੇ ਵਿੱਚ ਨਹਾਉਣਾ ਕਰਦੇ ਨੇ, ਹਰੀ ਪਰਮੇਸ਼ਰ ਦੇ ਨਾਮ ਰੂਪੀ ਤੀਰਥ ਦੇ ਵਿੱਚ ਇਸ਼ਨਾਨ ਕਰਨਾ ਕਰਦੇ ਹਨ। ਕਹਿੰਦੇ ਸੰਤ ਜਨਾਂ ਕੀ ਧੂਰ ਮਸਤਕ ਲਾਇਆ, ਨਾਨਕ ਭਏ ਪੁਨੀਤ ਹਰ ਤੀਰਥ ਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।